ਇਹ ਵਿਊ ਦੀ ਗੇਮ ਹੈ ਸਾਰੀ। ਕੁਐਸਚਨ ਮਾਰਕ ਪਾਤਾ, ਗੋਲਡੀ ਬਰਾੜ ਦੀ ਹੋਈ ਮੌਤ ਪਿੱਛੇ ਕੁਐਸਚਨ ਮਾਰਕ, ਉਵੇਂ ਗੋਲਡੀ ਬਰਾੜ ਦੀ ਫੋਟੋ ਲਾਈ, ਗੋਲੀ ਚੱਲੀ, ਇੱਕ ਨੇ ਕਹਿਤਾ ਜੀ ਸ਼ੂਟਰ ਪਛਾਣੇ ਗਏ। ਲੋਕ ਸਵਾਦ 'ਚ ਦੇਖੀ ਜਾਂਦੇ ਆ, 2-2 3-3 ਹਜ਼ਾਰ ਬੰਦਾ ਲਾਈਵ ਬੈਠਾ, ਐਂਕਰ ਉਸੇ ਗੱਲ ਨੂੰ ਰਿਪੀਟ ਕਰੀ ਜਾਂਦਾ, ਚੀਕੀ ਜਾਂਦਾ, ਉਹ ਇਨਫੋਰਮੇਸ਼ਨ, ਭੁਚਾਲ ਆ ਗਿਆ, ਭੁਚਾਲ ਆ ਗਿਆ, ਭੁਚਾਲ ਆ ਗਿਆ, ਤਸਵੀਰਾਂ ਦੇਖੋ, ਤਸਵੀਰਾਂ ਦੇਖੋ, ਪੱਖੇ ਹਿੱਲ ਰਹੇ ਆ, ਕੂਲਰ ਹਿੱਲ ਰਹੇ ਆ, ਉਦੋਂ ਗਾਂਹ ਅੱਧਾ ਘੰਟਾ ਉਹੀ ਚੱਲ ਰਿਹਾ ਹੁੰਦਾ।
ਚਾਰ ਲਾਈਨਾਂ ਹੁੰਦੀਆਂ, ਲੋਕੇਸ਼ਨ ਦੱਸੀ ਨਹੀਂ ਜਾਂਦੀ।
ਉਹ ਰੌਲਾ ਪੈ ਜਾਂਦਾ ਵੀ ਦੇਖੋ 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 ਫਲਾਨੇ ਨੇ ਚਲਾਤਾ ਵੀ ਇੰਨੇ ਮਾਰੇ ਜਾਂ ਇੰਨੇ ਮਰੇ। ਉਹ ਕਈ ਵਾਰੀ ਹੋੜ ਦੇ ਵਿੱਚ ਬਾਕੀ ਕਨਫਰਮ ਹੀ ਨਹੀਂ ਕਰਦੇ, ਉਹ ਵੀ ਚਲਾ ਦਿੰਦੇ। ਬੰਦਾ ਇਹ ਪੁੱਛੇ ਵੀ ਚੰਡੀਗੜ੍ਹ ਬੈਠੇ ਆ, ਤੁਹਾਡਾ ਫਰਿਜ਼ਨੋ ਦੇ ਵਿੱਚ ਕੋਈ ਰਿਪੋਰਟਰ ਨਹੀਂ ਹੈ, ਤੇ ਤੁਸੀਂ ਉੱਥੋਂ ਦੀ ਘਟਨਾ ਨੂੰ ਜਿਹੜੀ ਹਾਲੇ ਕਿ ਅਮਰੀਕਨ Media ਜਾਂ ਅਮਰੀਕਨ ਪੁਲਿਸ ਪੁਸ਼ਟੀ ਨਹੀਂ ਕਰ ਰਹੀ, ਕਈਆਂ ਨੇ ਕੋਲੋਂ ਬਣਾਤੇ ਦੋ, ਇੱਕ ਦੇ ਲੱਤ 'ਚ ਵੱਜੀ ਐ ਹੋਇਆ, ਉਹ ਬੰਦਾ ਨਿਕਲਿਆ ਮੇਰੇ ਖਿਆਲ ਨਾਈਜੀਰੀਅਨ ਮੂਲ ਦਾ ਜਿਹਦੀ ਮੌਤ ਹੋਈ ਹੈ।
ਉਹ ਲੋਕ ਵੀ ਮਸਾਲਾ ਭਾਲਦੇ।
ਤੁਸੀਂ ਤਾਂ ਇਹ ਯਾਰ ਜਿੱਥੇ ਸਿਮਰਨ ਡਾਂਸਰ 15 ਦਿਨ ਛਾਈ ਰਹੀ ਹੋਵੇ news ਚੈਨਲਾਂ ਤੇ, ਉੱਥੋਂ ਤੁਸੀਂ ਖਬਰ ਥੋੜੀ ਐਕਸਪੈਕਟ ਕਰਦੇ।
ਕੱਲ੍ਹ ਤੋਂ ਵੱਖ-ਵੱਖ Media ਅਦਾਰਿਆਂ ਦੇ ਵੱਲੋਂ ਕੁਝ ਖਬਰਾਂ ਪਬਲਿਸ਼ ਕੀਤੀਆਂ ਗਈਆਂ, ਜਿਸ ਦੇ ਵਿੱਚ ਗੈਂਗਸਟਰ ਗੋਲਡੀ ਬਰਾੜ ਦੇ ਮੌਤ ਦੀਆਂ ਖਬਰਾਂ ਦਿਖਾਈਆਂ ਗਈਆਂ। ਹਾਲਾਂਕਿ ਉਸ ਤੋਂ ਬਾਅਦ ਇਹ ਖਬਰ ਆਉਂਦੀ ਆ, ਪਤਾ ਲੱਗਦਾ ਕਿ ਗੋਲਡੀ ਬਰਾੜ ਤਾਂ ਜਿੰਦਾ ਗਾ। ਅਜਿਹੀਆਂ ਪਹਿਲਾਂ ਵੀ ਕਈ ਵਾਰ ਘਟਨਾਵਾਂ ਘਟ ਚੁੱਕੀਆਂ ਨੇ। ਬਹੁਤ ਸਾਰੇ ਅਜਿਹੇ ਜਿਹੜੇ ਗੈਂਗਸਟਰ ਹੁੰਦੇ ਨੇ ਜਾਂ ਹੋਰ ਬਹੁਤ ਸਾਰੇ ਲੋਕਾਂ ਦੀਆਂ ਜਿਹੜੀਆਂ ਮਰਨ ਦੀਆਂ ਖਬਰਾਂ ਆਉਂਦੀਆਂ ਨੇ, ਪਰ ਬਾਅਦ ਦੇ ਵਿੱਚ ਪਤਾ ਲੱਗਦਾ ਕਿ ਉਹ ਤਾਂ ਜਿਉਂਦੇ ਹਨ। ਅਜਿਹਾ ਕਿਉਂ ਹੁੰਦਾ ਕਿ Media ਉਹਨਾਂ ਦੀ ਪੁਸ਼ਟੀ ਨਹੀਂ ਕਰਦਾ? Punjabi media ਦੇ ਵੱਲੋਂ ਵੱਡੇ ਪੱਧਰ ਦੇ ਉੱਤੇ ਇਸ ਨੂੰ ਦਿਖਾਇਆ ਗਿਆ, ਇਸ ਦੇ ਉੱਤੇ ਚਰਚਾ ਕਰਾਂਗੇ। ਸੀਨੀਅਰ ਪੱਤਰਕਾਰ ਸਾਡੇ ਨਾਲ Simranjot singh makker ਮੌਜੂਦ ਨੇ। makker ਸਾਹਿਬ, ਇਹ Media ਕੀ ਗੱਲ ਅੱਜ ਕੱਲ੍ਹ ਪੁਸ਼ਟੀ ਨਹੀਂ ਕਰਦਾ, ਕੀ ਕਾਰਨ ਆ? ਪਹਿਲਾਂ ਖਬਰ ਆਉਂਦੀ ਹੈ ਕਿ ਬੰਦਾ ਮਰ ਗਿਆ, ਬਾਅਦ ਦੇ ਵਿੱਚ ਖਬਰ ਆਉਂਦੀ ਹੈ ਜੀ ਉਹ ਤਾਂ ਫੇਕ ਸੀਗੀ।
ਦੇਖੋ ਰਾਜਦੀਪ, ਆਪਾਂ ਸਾਰੇ ਹੀ ਕਸੂਰਵਾਰ ਆ ਇਹਦੇ ਵਿੱਚ, ਕੋਈ ਇੱਕ ਦੇ ਉੱਤੇ ਟਾਰਗੇਟ ਕਰਕੇ ਕਿਸੇ ਬਾਰੇ ਕਹਿਣ ਦੀ ਲੋੜ ਨਹੀਂ।
ਹੂੰ
ਖਾਸ ਤੌਰ ਤੇ ਜਦੋਂ ਸੋਸ਼ਲ Media ਸਟਰੋਂਗ ਹੋਇਆ ਜਦੋਂ ਦਾ, ਉਦੋਂ ਤੋਂ ਅਥੈਂਟਿਸਿਟੀ ਇਹ ਘਟਦੀ ਗਈ ਹੈ, ਇਹ ਰਿਫਾਈਨ ਨਹੀਂ ਹੋ ਰਿਹਾ, ਇਹ ਬਹੁਤ ਵੱਡੀ ਪ੍ਰੋਬਲਮ ਹੈ। ਜਿਵੇਂ ਪ੍ਰਿੰਟ Media ਦੀ ਖਾਸੀਅਤ ਇਹ ਸੀ ਕਿ ਭਾਵੇਂ ਲੇਟ ਛਪਦੀ ਸੀ ਖਬਰ, ਅਗਲੇ ਦਿਨ ਆਉਂਦਾ ਸੀ ਅਖਬਾਰ, ਪਰ ਤੱਥ ਹੁੰਦੇ ਸੀ ਉਹਦੇ ਵਿੱਚ, ਕਨਫਰਮੇਸ਼ਨ ਹੁੰਦੀ ਸੀ, ਸੋਰਸਸ ਹੁੰਦੇ ਸੀਗੇ, ਉਸ ਤੋਂ ਬਾਅਦ ਹੀ ਜਾ ਕੇ ਖਬਰ ਛਪਦੀ ਸੀ ਔਰ ਉਹਦਾ ਅਸਰ ਹੁੰਦਾ ਸੀ।
ਜੀ ਜੀ
ਹੁਣ ਤਾਂ ਇਹ ਹੋ ਗਿਆ ਕਿ ਝੱਟ 'ਚ ਤੁਸੀਂ ਇਹ ਜਿਹੜਾ ਰਿਵਾਜ ਹੈ, ਔਰ ਮੇਰੇ ਨਾਲ ਤਾਂ ਪਰਸਨਲੀ ਇਹ ਹੋਇਆ ਕਿ ਜਦੋਂ ਗੁਰਪਤਵੰਤ ਪੰਨੂ ਹੋਣਾ ਦੀ ਮੌਤ ਦੀ ਖਬਰ ਆਉਂਦੀ ਹੈ ਤੇ ਦੇਸ਼ ਦਾ ਸਭ ਤੋਂ ਵੱਡਾ Media ਹਾਊਸ, ਭਾਰਤ ਦਾ ਸਭ ਤੋਂ ਵੱਡਾ Media ਹਾਊਸ ਇਹ ਖਬਰ ਬ੍ਰੇਕ ਕਰਦਾ ਕਿ ਗੁਰਪਤਵੰਤ ਪੰਨੂ ਦੀ ਮੌਤ ਹੋ ਗਈ America ਦੇ ਵਿੱਚ।
ਹੂੰ ਜੀ ਹੂੰ
ਹੁਣ ਪ੍ਰੋਬਲਮ ਕੀ ਹੈ ਕਿ ਮੈਂ ਇਹ ਕਹਿ ਰਿਹਾ ਕਿ ਸਾਰਿਆਂ ਦੀ ਪ੍ਰੋਬਲਮ ਇਹ ਹੋ ਗਈ ਕਿ ਅਸੀਂ ਇਸ ਦੌੜ 'ਚ ਪੈ ਗਏ ਕਿ ਕਨਫਰਮੇਸ਼ਨ ਤੇ ਸੋਰਸਸ ਵੱਲ ਜਾਣ ਤੋਂ ਪਹਿਲਾਂ ਇਸ ਟਰੈਪ 'ਚ ਵੀ ਫਸ ਗਏ ਛੋਟੇ Media ਹਾਊਸਸ ਤੇ ਅਦਾਰੇ ਕਿ ਜੇ ਵੱਡੇ ਅਖਬਾਰਾਂ ਨੇ ਜਾਂ ਵੱਡੇ ਚੈਨਲਾਂ ਨੇ ਕੁਝ ਬ੍ਰੇਕ ਕਰਤਾ ਤਾਂ ਉਹਨਾਂ ਨੇ ਕਨਫਰਮ ਹੀ ਕੀਤਾ ਹੋਣਾ, ਆਪਾਂ ਲੈਟ ਕਰਕੇ ਚੱਲਣ ਲੱਗ ਗਏ।
ਹੂੰ
ਵੀ ਮੰਨ ਲਓ ਹਿੰਦੀ ਦੇ ਉਹ ਸਭ ਤੋਂ ਵੱਡੇ ਦੇਸ਼ ਦੇ ਅਖਬਾਰ ਨੇ ਜੇ ਖਬਰ ਪਾਈ ਸੀ ਤਾਂ ਆਪਾਂ ਇਹ ਲੈਟ ਕਰ ਲਿਆ ਵੀ ਯਾਰ ਕਨਫਰਮਡ ਹੋਊਗਾ ਤਾਂ ਹੀ ਪਾਈ ਹੈ।
ਹੂੰ
ਉਹ ਉਦੋਂ ਬਾਅਦ ਉਹ ਕੀ ਕੀਤਾ ਉਹਨਾਂ ਨੇ ਆਪਦੀ ਐਪ ਦੇ ਉੱਤੇ ਜਦੋਂ ਪਤਾ ਲੱਗਿਆ ਕਿ ਗੁਰਪਤਵੰਤ ਪੰਨੂ ਦੀ ਮੌਤ ਨਹੀਂ ਹੋਈ, ਉਹ ਖਬਰ ਐਡਿਟ ਕਰ ਗਈ ਕਿ ਕਿਆ ਹੁਈ ਹੈ ਮੌਤ ਕੁਐਸਚਨ ਮਾਰਕ। ਪਹਿਲਾਂ ਤਾਂ ਪਾਤਾ ਵੀ ਹੋਈ ਮੌਤ, ਫਿਰ ਕਿਆ ਹੁਈ ਹੈ ਮੌਤ ਕੁਐਸਚਨ ਮਾਰਕ।
ਹੂੰ
ਫਿਰ ਉਦੋਂ ਬਾਅਦ ਜਦੋਂ 2 ਦਿਨ ਬਾਅਦ 3 ਦਿਨ ਬਾਅਦ ਜਮਾਂ ਹੀ ਪੁਸ਼ਟੀ ਹੋ ਗਈ ਤੇ ਕ੍ਰਿਟਿਸਿਜ਼ਮ ਹੋਇਆ ਤੇ ਉਹਨਾਂ ਨੇ ਉਹ ਸਾਰਾ ਆਰਟੀਕਲ ਐਡਿਟ ਕਰਤਾ, ਕਿਉਂਕਿ ਵੈਬਸਾਈਟ ਐਡਿਟ ਹੋ ਜਾਂਦੀ ਹੈ, ਐਪ ਐਡਿਟ ਹੋ ਜਾਂਦੀ ਹੈ, ਜਾਂ ਹੁਣ ਤੁਸੀਂ ਦੇਖੋ ਕਿ ਜਿਹੜਾ ਟਾਈਟਲ ਵੀ ਹੈ ਉਹ ਐਡਿਟ ਹੋ ਜਾਂਦਾ ਹੈ, ਵੀਡੀਓ ਰਿਪਲੇਸ ਹੋ ਜਾਂਦੀ ਹੈ, ਹੁਣ ਤਾਂ ਪ੍ਰੂਫ ਨਹੀਂ ਰਹਿ ਗਿਆ।
ਜੀ, ਹੂੰ ਵੀਡੀਓ ਰਿਪਲੇਸ ਹੋ ਜਾਂਦੀ ਹੈ ਜੀ। ਹੁਣ ਤਾਂ ਪ੍ਰੂਫ ਹੀ ਕੋਈ ਨਹੀਂ ਰਹਿ ਗਿਆ।
ਉਹ ਜਦੋਂ ਐਡਿਟ ਹੋ ਗਿਆ ਤਾਂ ਉਹਨਾਂ ਨੇ ਕਰਤਾ ਕਿ ਐਸੀ ਖਬरें ਚਲਾਈ ਗਈ ਜਬਕਿ ਇਸ ਬਾਤ ਕੀ ਪੁਸ਼ਟੀ ਨਹੀਂ ਹੋਈ ਔਰ ਗੁਰਪਤਵੰਤ ਪੰਨੂ ਜ਼ਿੰਦਾ ਹੈ।
ਹੂੰ
ਉਸ ਦਿਨ ਮੈਂ ਇਹ ਫੈਸਲਾ ਕੀਤਾ ਕਿ ਇਸ ਘਟੀਆ ਦੌੜ ਤੋਂ ਬਾਹਰ ਹੋ ਜਾਣਾ ਹੈ ਜ਼ਿੰਦਗੀ 'ਚ, ਕਿ ਤੁਸੀਂ ਇੱਕ ਕ੍ਰੈਡੀਬਲ Media ਹਾਊਸ ਹੋ ਜਾਂ ਕ੍ਰੈਡੀਬਲ ਜਰਨਲਿਸਟ ਹੋ, ਲੋਕ ਤੁਹਾਡੇ ਕਹੇ ਤੇ ਸੁਣੇ ਤੇ ਭਰੋਸਾ ਕਰਦੇ ਆ, ਲੋਕ ਤੁਹਾਡੀ ਗੱਲ ਨੂੰ ਮੰਨਦੇ ਆ ਵੀ ਯਾਰ ਇਹਨੇ ਕਹਿਤੀ ਤਾਂ ਠੀਕ ਹੋ।
ਜੀ,
ਜਿਵੇਂ ਟ੍ਰਿਬਿਊਨ ਦਾ ਕਿਸੇ ਜ਼ਮਾਨੇ 'ਚ ਹੁੰਦਾ ਸੀ ਨਾ ਵੀ ਲੋਕ ਕਹਿੰਦੇ ਸੀ, ਜਾਂ BBC ਦਾ ਇਹ ਹੁੰਦਾ ਸੀ, ਜਦੋਂ 84 ਵੇਲੇ ਕਿਹਾ ਜਾਂਦਾ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਤਾਂ ਲੋਕਾਂ ਨੂੰ BBC radio ਤੋਂ ਪਤਾ ਲੱਗਿਆ ਵੀ BBC ਤੇ ਕਹਿ ਗਏ ਯਾਰ ਆਹ ਗੱਲ ਹੋ ਗਈ।
ਹੂੰ
ਉਦੋਂ ਮਾਧਿਅਮ ਇੰਨੇ ਸਟਰੋਂਗ ਨਹੀਂ ਸੀ, ਹੁਣ ਮਾਧਿਅਮ ਜ਼ਿਆਦਾ ਹੀ ਸਟਰੋਂਗ ਹੋ ਗਏ।
ਜੀ, ਹੂੰ
ਇਹ ਵਿਊ ਦੀ ਗੇਮ ਹੈ ਸਾਰੀ। ਕੁਐਸਚਨ ਮਾਰਕ ਪਾਤਾ, ਗੋਲਡੀ ਬਰਾੜ ਦੀ ਹੋਈ ਮੌਤ ਪਿੱਛੇ ਕੁਐਸਚਨ ਮਾਰਕ, ਤੇ ਐਂਕਰ ਬਹਿ ਗਿਆ ਤੇ ਉਹ ਬਿਨਾਂ ਇਨਫੋਰਮੇਸ਼ਨ ਤੋਂ। ਹੁਣ ਬੰਦਾ ਇਹ ਪੁੱਛੇ ਵੀ ਚੰਡੀਗੜ੍ਹ ਬੈਠੇ ਆ, ਤੁਹਾਡਾ ਫ੍ਰੈਜ਼ਨੋ ਦੇ ਵਿੱਚ ਕੋਈ ਰਿਪੋਰਟਰ ਨਹੀਂ ਹੈ, ਫ੍ਰੈਜ਼ਨੋ 'ਚ ਤੁਹਾਡਾ ਜਾਣਕਾਰ ਨਹੀਂ ਹੈ, ਤੇ ਤੁਸੀਂ ਉੱਥੋਂ ਦੀ ਘਟਨਾ ਨੂੰ ਜਿਹੜੀ ਹਾਲੇ ਕਿ ਅਮਰੀਕਨ Media ਜਾਂ ਅਮਰੀਕਨ ਪੁਲਿਸ ਜਿਹੜੀ ਹਾਲੇ ਉਹਦੀ ਪੁਸ਼ਟੀ ਨਹੀਂ ਕਰ ਰਹੀ, ਤੁਸੀਂ ਕਈਆਂ ਨੇ ਕੋਲੋਂ ਬਣਾਤੇ ਦੋ, ਇੱਕ ਦੇ ਲੱਤ 'ਚ ਵੱਜੀ ਐ ਹੋਇਆ, ਉਹ ਬੰਦਾ ਨਿਕਲਿਆ ਮੇਰੇ ਖਿਆਲ ਨਾਈਜੀਰੀਅਨ ਮੂਲ ਦਾ ਜਿਹਦੀ ਮੌਤ ਹੋਈ ਹੈ।
ਹੂੰ ਹੂੰ ਜੀ,
ਜਦੋਂ ਕੱਲ੍ਹ ਇਹ ਖਬਰ ਆਈ ਨਾ ਤਾਂ ਮੈਂ, ਕਿਉਂਕਿ ਮੈਂ ਤੁਹਾਨੂੰ ਆਪਦਾ ਪਿਛਲਾ ਤਜਰਬਾ ਦੱਸਿਆ ਕਿ ਵੱਡੇ ਹਾਊਸਸ ਨੂੰ ਦੇਖ ਕੇ ਬਲੰਡਰ ਹੋਏ, ਤੇ ਮੈਨੂੰ ਇਹ ਕੋਈ ਕਬੂਲਣ 'ਚ ਵੀ ਕੋਈ ਉਹ ਨਹੀਂ ਹੈ ਕਿ ਠੀਕ ਹੈ ਤੁਸੀਂ ਇਹ ਗਲਤੀਆਂ, ਤਾਂ ਹੀ ਤਾਂ ਇਹ ਹੈ ਕਿ ਅੱਜ BBC ਜਾਂ ਅਲ ਜਜ਼ੀਰਾ ਜਾਂ ਬਹੁਤ ਵੱਡੇ ਹਾਊਸਸ, ਮੈਂ ਤਾਂ ਦੇਸ਼ ਦੇ ਉਹਨਾਂ ਨਾਮੀ, ਮਤਲਬ ਮੈਂ ਇੱਕ ਬਹੁਤ ਵੱਡੇ ਅਦਾਰੇ 'ਚ ਕੰਮ ਕਰਦਾ ਸੀ, ਨੈਸ਼ਨਲ ਅਦਾਰੇ 'ਚ,
ਹੂੰ
ਇੰਨੀ ਵੱਡੀ ਕੋਈ ਸਿਕਿਉਰਿਟੀ ਫੋਰਸਸ ਦੇ ਨਾਲ ਰਿਲੇਟਡ ਖਬਰ ਬ੍ਰੇਕ ਕੀਤੀ ਗਈ। ਇਹ ਗੱਲ ਮੈਂ ਬਹੁਤ ਵਾਰੀ ਦੱਸਦਾ ਹੁੰਦਾ ਜਦੋਂ ਐਡੀਟਰਸ ਬੈਠੇ ਹੁੰਦੇ ਆ, ਤੇ ਮੈਂ ਉਦੋਂ ਉਸ ਅਦਾਰੇ ਦੇ ਪੰਜਾਬ ਯੂਨਿਟ ਨਾਲ ਸੰਬੰਧ ਰੱਖਦਾ ਸੀਗਾ, ਤੇ ਮੈਂ ਆਪਦੇ ਸੀਨੀਅਰਸ ਨੂੰ ਕਿਹਾ ਵੀ ਮੈਂ ਨਹੀਂ ਬ੍ਰੇਕ ਕਰ ਸਕਦਾ ਇਹ ਖਬਰ, ਸੋਰਸ ਤਾਂ ਦੱਸੋ ਇਹਦਾ ਕੀ ਹੈ, ਕੌਣ ਕਹਿ ਰਿਹਾ।
ਹੂੰ
ਉਹ ਕਹਿੰਦਾ ਤੂੰ ਬ੍ਰੇਕ ਕਰ। ਇੰਨੇ ਨੂੰ ਉਹਨਾਂ ਨੇ ਧੱਕੇ ਨਾਲ ਨੈਸ਼ਨਲ ਤੇ ਬ੍ਰੇਕ ਕਰਤੀ, ਫਿਰ ਪੰਜਾਬ ਵਾਲੇ ਤੇ ਵੀ ਬ੍ਰੇਕ ਕਰਨੀ ਪਈ। ਉਹਨੂੰ ਦੇਖ ਕੇ ਉਹ ਖਬਰ ਪਲਾਂਟਡ ਖਬਰ, ਨਿਊਜ਼ ਰੂਮ 'ਚ ਬਣੀ ਹੋਈ ਖਬਰ, ਤੁਸੀਂ ਦੇਖੋ ਕਿ ਸਿਰਫ ਪਬਲਿਕ ਸੈਂਟੀਮੈਂਟ ਨੂੰ ਉਹ ਜਿਹੜਾ ਉਹ ਕੇਟਰ ਕਰਨਾ ਚਾਹੁੰਦੇ ਸੀਗੇ, ਤੇ ਚੱਲੀ ਉੱਥੋਂ ਦੇ ਪੰਜਾਬ ਦੇਸ਼ ਦੇ ਸਾਰੇ ਵੱਡੇ ਚੈਨਲਾਂ ਨੇ 10-5 ਮਿੰਟਾਂ ਬਾਅਦ, ਜਿਵੇਂ ਕੀ ਹੁੰਦਾ ਕਿ ਨਿਊਜ਼ ਰੂਮ 'ਚ ਸਕਰੀਨਾਂ ਲੱਗੀਆਂ ਸਾਰਿਆਂ ਦੀਆਂ, ਜਿਹੜਾ ਉੱਥੇ ਅਸਾਈਨਮੈਂਟ ਬੈਠਾ ਹੈ, ਕੋਆਰਡੀਨੇਸ਼ਨ ਬੈਠਾ ਹੈ, ਉਹਨਾਂ ਦੀ ਨਿਗਾਹ ਹੈ, ਇਨਪੁਟ ਡਿਪਾਰਟਮੈਂਟ ਬੈਠਾ ਹੈ, ਤੁਸੀਂ ਤਾਂ ਕੰਮ ਕਰਦੇ ਹੋ ਵੀ ਕੌਣ ਕੀ ਚਲਾ ਰਿਹਾ।
ਜੀ। ਹੂੰ ਜੀ। ਹੂੰ ਬਿਲਕੁਲ।
ਉਹ ਰੌਲਾ ਪੈ ਜਾਂਦਾ ਵੀ ਦੇਖੋ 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 ਫਲਾਨੇ ਨੇ ਚਲਾਤਾ ਵੀ ਇੰਨੇ ਮਾਰੇ ਜਾਂ ਇੰਨੇ ਮਰੇ।
ਹੂੰ
ਉਹ ਕਈ ਵਾਰੀ ਹੋੜ ਦੇ ਵਿੱਚ ਬਾਕੀ ਕਨਫਰਮ ਹੀ ਨਹੀਂ ਕਰਦੇ, ਉਹ ਵੀ ਚਲਾ ਦਿੰਦੇ ਆ,
ਇੱਕ ਕਾਪੀ ਕੈਟ ਦਾ ਜਿਹੜਾ ਚੱਲ ਪਿਆ ਨਾ।
ਕਾਪੀ ਕੈਟ ਹੋ ਗਿਆ।
ਹੂੰ
ਹੁਣ ਉਹ ਖਬਰ ਬਾਕੀਆਂ ਨੇ ਵੀ ਚਲਾਤੀ ਰਾਜਦੀਪ, ਔਰ ਉਹ ਨੇਰੀ ਆ ਗਈ ਦੇਸ਼ 'ਚ, ਸਾਰੇ ਵੱਡੇ ਚੈਨਲਾਂ ਨੈਰੇਟਿਵ ਬਿਲਡ ਹੋ ਗਿਆ ਵੀ ਐਂ ਕਰਕੇ ਫਲਾਨੇ ਫਲਾਨੇ ਐਂ ਮਾਰਤੇ, ਜਦ ਕਿ ਇਹੋ ਜਿਹੀ ਕੋਈ ਘਟਨਾ ਵਾਪਰੀ ਨਹੀਂ ਸੀਗੀ।
ਹੂੰ
ਥੋੜੀ ਦੇਰ ਬਾਅਦ ਉਹਨਾਂ ਨੂੰ ਰਿਅਲਾਈਜ਼ ਹੋਇਆ ਤੇ ਉਹਨਾਂ ਨੇ ਖਬਰ ਚੱਕਤੀ ਤੇ ਬਾਕੀਆਂ ਨੇ ਵੀ ਚੱਕਤੀ,
ਹੂੰ
ਤੇ ਉਹ ਅੱਧੇ ਪੌਣੇ ਘੰਟੇ ਜਿਹੜੀ ਆਪਸ 'ਚ ਵਿਊਅਰਸ਼ਿਪ ਦੀ ਕੈਟ ਫਾਈਟ ਹੋਈ, ਉਹਦੇ 'ਚ ਝੂਠੀ ਖਬਰ ਪ੍ਰੈਜ਼ੈਂਟ ਹੋ ਕੇ ਖਬਰ ਉਦੋਂ ਸੋਸ਼ਲ Media ਸਟਰੋਂਗ ਨਹੀਂ ਸੀ, ਨਹੀਂ ਤਾਂ ਉਹ ਕਿਤੇ ਨਾ ਕਿਤੇ ਲੋਕ ਕੈਪਚਰ ਕਰਕੇ ਰੱਖ ਲੈਂਦੇ ਹੁੰਦੇ ਆ, ਸਕਰੀਨ ਰਿਕਾਰਡ ਹੋ ਜਾਂਦੀ ਹੈ।
ਹੂੰ ਹੂੰ ਜੀ।
ਸਿਮਿਲਰਲੀ ਇਸ ਖਬਰ ਜਦੋਂ ਇਹ ਆਈ ਤਾਂ ਪੂਰੇ ਦੇਸ਼ ਵਿਦੇਸ਼ ਤੋਂ ਫੋਨ ਆਉਂਦੇ ਰਹੇ, ਕਿਉਂਕਿ ਹੁਣ ਆਪਾਂ ਪੱਤਰਕਾਰੀ ਕਰਦੇ ਹਾਂ ਤਾਂ ਤੁਹਾਡੇ ਹਰ ਤਰ੍ਹਾਂ ਦੇ ਸੋਰਸਸ ਨੇ, ਹਨਾ।
ਜੀ।
ਕਿਸੇ ਨੇ ਵੀ ਪੁਸ਼ਟੀ ਨਹੀਂ ਕੀਤੀ।
ਹੂੰ
ਜਿਹੜੇ ਕੁਛ ਇੱਕ ਗੋਲਡੀ ਦੇ ਐਂਟੀ ਗਰੁੱਪ ਸੀ, ਉਹ ਬਹੁਤ ਤੱਤੇ ਸੀ ਇਸ ਗੱਲ ਤੋਂ ਵੀ ਤੁਸੀਂ ਚਲਾ ਨਹੀਂ ਰਹੇ, ਤੁਸੀਂ ਚਲਾ ਨਹੀਂ ਰਹੇ, ਕਿਉਂ ਨਹੀਂ ਚਲਾ ਰਹੇ। ਤੇ ਮੈਂ ਤੁਹਾਨੂੰ ਵੀ ਤੁਹਾਡਾ ਮੈਨੂੰ ਫੋਨ ਆਇਆ ਤਾਂ ਮੈਂ ਤੁਹਾਨੂੰ ਕਿਹਾ ਕਿ ਜਦੋਂ ਤੱਕ ਪੁਸ਼ਟੀ ਨਹੀਂ ਕਰਦਾ America ਦਾ ਪੁਲਿਸ ਡਿਪਾਰਟਮੈਂਟ, ਉਦੋਂ ਤੱਕ ਤੁਹਾਨੂੰ ਇਹ ਬ੍ਰੇਕ ਨਹੀਂ ਕਰਨੀ ਚਾਹੀਦੀ।
ਜੀ।
ਪਰ ਹੋਇਆ ਕਿ ਪਹਿਲਾਂ ਇਹ ਚਲਾ ਦਿਓ ਵੀ ਕੀ ਹੋਈ ਹੈ ਮੌਤ, ਉਹਦੇ ਮਿਲੀਅਨ ਵਿਊ ਲੈ ਲਓ, ਬਾਅਦ ਚ ਚਲਾ ਦਿਓ ਜੇ ਹੋਈ ਹੈ ਤਾਂ ਕਹਿ ਦਿਓ ਵੀ ਇਹ ਦੇਖੋ ਅਸੀਂ ਸਭ ਤੋਂ ਪਹਿਲਾਂ ਕਿਹਾ ਸੀ ਹੋਈ ਹੈ ਮੌਤ, ਜੇ ਨਹੀਂ ਹੋਈ ਤਾਂ ਚਲਾ ਦਿਓ ਕਿ ਖਬਰ ਗਲਤ ਹੈ, ਨਹੀਂ ਹੋਈ ਮੌਤ, ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਦੱਸ ਰਹੇ ਹਾਂ।
ਹੂੰ ਹੂੰ
ਤੇ ਦੋਵਾਂ ਪਾਸੇ ਵਿਊ ਲੈ ਗਏ। ਤੇ ਫਿਰ news ਕੀ ਹੈ ਇਹ ਤਾਂ ਨਹੀਂ, ਫਿਰ news ਦਾ ਚੈਨਲ ਦਾ ਮਤਲਬ ਕੀ?
ਇਹ ਤਾਂ ਲੋਕਾਂ ਦਾ ਵਿਸ਼ਵਾਸ ਵੀ ਖਤਮ ਹੋ ਗਿਆ ਨਾ।
ਤਾਂ ਹੀ ਤਾਂ ਮੈਂ ਤੁਹਾਨੂੰ ਕਹਿ ਰਿਹਾ, ਮੈਂ ਤੁਹਾਨੂੰ ਕਈ ਵਾਰ ਕਹਿਣਾ ਕਿ ਮੈਂ news ਤੋਂ ਬਾਹਰ ਆਇਆ, ਮੈਂ ਕੰਟੈਂਟ ਕ੍ਰੀਏਟ ਕਰ ਰਿਹਾ ਹਾਂ, ਮੈਂ news ਤੋਂ ਬਾਹਰ ਹਾਂ ਕਿ ਇਸ ਦੌੜ ਦੇ ਵਿੱਚ news ਕਰ ਹੀ ਨਹੀਂ ਸਕਦੇ ਤੁਸੀਂ।
ਹੂੰ ਜੀ।
ਤੁਸੀਂ ਉਹਨਾਂ ਨੂੰ ਮੈਚ ਹੀ ਨਹੀਂ ਕਰ ਸਕਦੇ। ਲੋਕ ਸਵਾਦ 'ਚ ਦੇਖੀ ਜਾਂਦੇ ਆ, 2-2, 3-3 ਹਜ਼ਾਰ ਬੰਦਾ ਲਾਈਵ ਬੈਠਾ, ਐਂਕਰ ਉਸੇ ਗੱਲ ਨੂੰ ਰਿਪੀਟ ਕਰੀ ਜਾਂਦਾ, ਚੀਕੀ ਜਾਂਦਾ। ਉਹ ਇਨਫੋਰਮੇਸ਼ਨ ਇੱਕ ਪੰਜਾਬ ਦੇ ਵੱਡੇ ਚੈਨਲ ਤੇ ਨਾ ਇੱਕ, ਮੈਂ ਵਿਦ ਡਿਊ ਰਿਸਪੈਕਟ, ਇੱਕ ਕੁੜੀ ਐਂਕਰ ਕਰਦੀ ਹੈ ਇਸੇ ਤਰ੍ਹਾਂ, 2-3 ਹਜ਼ਾਰ ਬੰਦਾ ਜੁੜ ਜਾਂਦਾ। ਉਹ ਇੰਨਾ ਉੱਚੀ ਬੋਲਦੀ ਹੈ, ਇੰਨਾ ਉੱਚੀ ਬੋਲਦੀ ਹੈ, ਇਨਫੋਰਮੇਸ਼ਨ ਹੁੰਦੀ ਨਹੀਂ।
ਉਹੀ ਦੋ ਚਾਰ ਲਾਈਨਾਂ ਹੁੰਦੀਆਂ,
ਭੁਚਾਲ ਆ ਗਿਆ, ਭੁਚਾਲ ਆ ਗਿਆ, ਭੁਚਾਲ ਆ ਗਿਆ, ਤਸਵੀਰਾਂ ਦੇਖੋ, ਤਸਵੀਰਾਂ ਦੇਖੋ, ਪੱਖੇ ਹਿੱਲ ਰਹੇ ਆ, ਕੂਲਰ ਹਿੱਲ ਰਹੇ ਆ।
ਲੋਕੇਸ਼ਨ ਦੱਸੀ ਨਹੀਂ ਜਾਂਦੀ।
ਉਦੋਂ ਗਾਂਹ ਅੱਧਾ ਘੰਟਾ ਉਹੀ ਚੱਲ ਰਿਹਾ ਹੁੰਦਾ। ਤੁਸੀਂ ਆਪਦੇ ਵਾਲ ਪੱਟਣ ਲੱਗ ਜਾਂਦੇ ਹੋ ਵੀ ਕਿੱਥੇ ਆਇਆ, ਕਿੰਨੀ ਤੀਬਰਤਾ ਦਾ ਭੁਚਾਲ ਆਇਆ, ਉਹਦਾ ਐਪੀਸੈਂਟਰ ਕੀ ਸੀਗਾ, ਕੀ ਕੋਈ ਮੌਤ ਹੋਈ ਹੈ, ਜਾਨੀ ਨੁਕਸਾਨ ਹੋਇਆ, ਮਾਲੀ ਨੁਕਸਾਨ ਹੋਇਆ, ਕਿਹੜਾ ਇਲਾਕਾ ਹੈ, ਕੁਝ ਵੀ ਨਹੀਂ ਦੱਸਿਆ ਜਾਊਗਾ ਚਾਰ ਵਿਜ਼ੂਅਲਸ ਤੇ। ਇਹ ਪੰਜਾਬ ਦੇ Media ਦਾ ਇਹ ਦੁਖਾਂਤ ਚੱਲ ਰਿਹਾ। ਉਵੇਂ ਗੋਲਡੀ ਬਰਾੜ ਦੀ ਫੋਟੋ ਲਾਈ, ਗੋਲੀ ਚੱਲੀ, ਇੱਕ ਨੇ ਕਹਿਤਾ ਜੀ ਸ਼ੂਟਰ ਪਛਾਣੇ ਗਏ। ਉਹ ਹੁਣ ਉਹ ਮੇਰੇ ਖਿਆਲ ਉਹ America ਵਾਲੇ ਵੀ ਉਹ ਚੈਨਲ ਲੱਭਦੇ ਫਿਰਦੇ ਆ ਵੀ ਭਾਈ ਦੱਸੋ, ਫੋਟੋਆਂ ਤਾਂ ਦਿਓ ਜਿਹੜੇ ਤੁਸੀਂ ਪਛਾਣ ਲਏ ਤੇ ਅਸੀਂ ਨਹੀਂ ਪਛਾਣ ਸਕੇ ਵੀ ਕੌਣ ਇੰਡੀਆ 'ਚ ਬੈਠੇ।
ਤੁਸੀਂ ਇੰਡੀਆ 'ਚ ਬੈਠੇ, ਪੰਜਾਬ 'ਚ ਬੈਠੇ ਸਭ ਲੱਭ ਲਏ।
ਇਸ ਗੱਲ ਦਾ ਕ੍ਰਿਟਿਸਿਜ਼ਮ ਵੀ ਹੋਇਆ। ਮੈਨੂੰ ਲੱਗਦਾ ਕਿ ਇਹ ਸਾਡੇ ਲਈ ਕਾਲੇ ਦੌਰ ਦਾ ਸਮਾਂ ਹੈ। ਅਸੀਂ ਬਹੁਤ ਜਵਾਨ, ਬਹੁਤ ਯੰਗ ਪੰਜਾਬ ਦਾ Media ਹੈ, ਜਿਹੜਾ ਪ੍ਰਿੰਟ Media ਦੀ ਆਥੈਂਟਿਸਿਟੀ, ਟੀਵੀ ਤੋਂ ਬਾਅਦ ਜਦੋਂ ਸੋਸ਼ਲ ਤੇ ਆਏ ਆ, ਤੇ ਇਹ ਜ਼ਿੰਮੇਵਾਰੀ ਦਾ ਕੰਮ ਸੀਗਾ, ਜ਼ਿੰਮੇਵਾਰੀ ਦਾ Media ਸੀਗਾ, ਇਨਫੋਰਮੇਸ਼ਨ ਬੇਸਡ ਜਰਨਲਿਜ਼ਮ ਔਰ ਬਹੁਤ ਜਿਹਨੂੰ ਕਹਿ ਲਓ ਕਿ ਇਨਵੈਸਟੀਗੇਟਿਵ ਜਰਨਲਿਜ਼ਮ ਦੇ ਦੌਰ ਦੇ ਵਿੱਚ ਅਗਰੈਸਿਵ ਜਰਨਲਿਜ਼ਮ ਹੋ ਗਈ, ਇਨਫੋਟੇਨਮੈਂਟ ਹੋ ਗਿਆ, ਸਵਾਦ ਲਈ ਜਾਂਦੇ ਆ ਲੋਕ ਔਰ ਉਹ ਦੇਖ ਵੀ ਉਹਨੂੰ ਰਹੇ ਆ। ਜਿਹੜੇ ਇਨਫੋਰਮੇਸ਼ਨ ਦੇ ਰਹੇ ਲੋਕ ਉਹਨਾਂ ਨੂੰ ਦੇਖਣਾ, ਜਿਹੜੇ ਸੌਫਟ ਨੇ, ਜਿਹੜੇ ਆਰਾਮ ਨਾਲ ਬੈਠ ਕੇ ਗੱਲ ਕਰਨਗੇ ਕਿ ਆਹ ਹੋਇਆ, ਆਹ ਹੋਇਆ, ਐ ਹੋਇਆ, ਲੋਕ ਉਹ ਲਾਈਕ ਬਟਨ ਦਾ ਨੱਪ ਦਿੰਦੇ ਵੀ ਰਮਨ ਕੁਮਾਰ ਦੇ ਨੱਪੋ ਲਾਈਕ ਬਟਨ। ਤੇ ਉਹ ਰਮਨ ਕੁਮਾਰ ਜੀ ਵੀ ਟੀਪੀ ਪੜ੍ਹਦੇ ਸੀਗੇ ਬਹਿ ਕੇ ਵੀ ਹੁਣ ਸ਼ਾਮ ਦੀਆਂ ਖਬਰਾਂ ਸੁਣ। ਤੁਸੀਂ ਉਹ ਤੁਹਾਡੇ 'ਚ ਪੇਸ਼ੈਂਸ ਹੈਗੀ, ਤੁਸੀਂ ਬਹਿ ਕੇ ਕੱਲੀ ਸ਼ਾਮ ਦੀਆਂ ਖਬਰਾਂ ਸੁਣੋ ਤੇ ਆਹ ਹੋਇਆ, ਆਹ ਹੋਇਆ, ਉੱਥੇ ਐ ਹੋਇਆ।
ਹੁਣ ਤਾਂ ਉਹ ਲੋਕ ਵੀ ਮਸਾਲਾ ਭਾਲਦੇ ਆ ਜੀ।
ਤੁਸੀਂ ਤਾਂ ਇਹ ਯਾਰ ਜਿੱਥੇ ਸਿਮਰਨ ਡਾਂਸਰ 15 ਦਿਨ ਛਾਈ ਰਹੀ ਹੋਵੇ news ਚੈਨਲਾਂ ਤੇ, ਉੱਥੋਂ ਤੁਸੀਂ ਖਬਰ ਥੋੜੀ ਐਕਸਪੈਕਟ ਕਰਦੇ ਹੋ। ਤਾਂ ਇਹ ਇਨਫੋਟੇਨਮੈਂਟ ਦਾ ਦੌਰ ਹੈ, ਇਹ ਇਨਫੋਰਮੇਸ਼ਨ ਪਲੱਸ ਐਂਟਰਟੇਨਮੈਂਟ ਦਾ ਮਿਕਸਚਰ ਦਾ ਦੌਰ ਹੈ।
ਜੀ
ਖਬਰ ਨਾ ਐਕਸਪੈਕਟ ਕਰੋ ਤੁਸੀਂ। ਇਹ ਸਾਡੇ ਨਾਲ ਵੀ ਹੋਇਆ, ਬਾਕੀਆਂ ਨਾਲ ਵੀ ਹੋ ਰਿਹਾ, ਹੁਣ ਜਿਹੜੇ ਕਰ ਰਹੇ ਆ ਉਹਨਾਂ ਨਾਲ ਵੀ ਹੋ ਰਿਹਾ। ਇਹ ਬਾਕੀਆਂ ਦੇ ਨਾਲ ਬਾਕੀ ਚੈਨਲ ਜਿਹੜੇ 10 ਕੁ ਰਹਿ ਗਏ, 4-5 ਪ੍ਰੋਮੀਨੈਂਟ ਨੇ, 4-5 ਦੂਜੇ ਤੀਜੇ ਥੱਲੜੇ ਲੈਵਲ ਤੇ ਆਪਦੇ ਆਪ ਨੂੰ ਸਮਝੀਏ, ਉਹਨਾਂ ਦੀ ਲੜਾਈ ਦੇ ਵਿੱਚ ਲੋਕਾਂ ਦਾ ਜਲੂਸ ਨਿਕਲ ਰਿਹਾ।
ਜੀ।